ਜੀ ਬਾਈ, ਕੀ ਹਾਲ ਹੈ ਸਾਰਿਆਂ ਦਾ? ਬਾਈ, ਆਪਾਂ ਕਰਾਂਗੇ ਅੱਜ ਸਪਰੇਅ ਖੇਤ, 2 ਕੁ ਕਿੱਲਿਆਂ ਦਾ ਕਰਾਂਗੇ ਬਾਈ। ਤਾਕਤ ਵਾਲੀ ਕਰਨੀ ਹੈ ਸਪਰੇਅ ਆਪਾਂ ਨੇ। ਆਪਾਂ ਨੇ ਘਰੇ ਤੇ ਭਰ ਲਿਆ ਪਾਣੀ, ਪਾਣੀ ਹੈ ਨਹੀਂ ਉੱਥੇ। ਚੱਲ ਪਏ ਆਪਾਂ, ਆਪਣੀ ਆ ਗਈ ਝਿੜੀ ਜੰਗਲ। ਪਹੁੰਚ ਗਏ ਆਪਾਂ ਬਾਈ ਖੇਤ। ਖੇਤ ਆਪਣੀ ਖੜੀ ਹੈ ਗੱਡੀ ਤੇ ਆਪਾਂ ਹੁਣ ਭਰ ਦਿਆਂਗੇ ਇਸ ਕੀ ਢੋਲੀ ਤੇ ਲੱਗ ਜਾਂਗੇ ਬਾਈ ਆਪਦੇ ਕੰਮ ਨੂੰ, ਸਪਰੇਅ ਲੱਗ ਜਾਂਗੇ ਕਰਨ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ। ਧੰਨਵਾਦ ਸਾਰਿਆਂ ਦਾ, ਜਿਉਂਦੇ ਵੱਸਦੇ ਰਹੋ।
है दिलों का न पूछो सनम, आपका मुस्कुराना गजब ढा गया, हाल क्या है दिलों का ना पूछे सनम।
ਲੈ ਮਿੱਤਰ ਪਿਆਰੋ, ਸਪਰੇਅ ਆਪਾਂ ਲੱਗ ਗਏ ਕਰਨ। ਯਾ ਆਪਾਂ ਨੇ ਬਾਈ ਤਾਕਤ ਵਾਲੀ ਕਰੀ ਆ, ਆਪਣੇ 2 ਕਿੱਲੇ ਹੀ ਥੋੜੇ ਜਿਹੇ ਨਾ ਨਰਮ ਰਹਿ ਗਏ। ਕੁਛ ਤੋਂ ਲੇਟ ਤੀ ਆ, ਕੁਛ ਥੋੜਾ ਜਿਹਾ ਇਸ ਨੂੰ ਗੁੱਲੀ ਡੰਡਾ ਬਾਹਲਾ ਤਾ ਬਾਈ। ਜਿਹੜੇ ਹੁਣ ਰੇਹ ਰੱਪਾ ਤਾ, ਖੁਰਾਕ ਤੀ ਸਾਰੀ, ਗੁੱਲੀ ਡੰਡਾ ਖਾਂਦਾ ਰਿਹਾ। ਉਸਕੇ ਕਾਰਨ ਬਾਈ ਹੌਲੀ ਰਹਿ ਗਈ ਆ ਕਣਕ, ਮਤਲਬ ਇਸ ਤੇ ਤਾਂ ਹੀ। ਦੋਸਤੋ, ਆਪਣਾ ਜਿਹੜਾ ਪਾਣੀ ਤਾਂ ਨਾ, ਆਪਣਾ ਕੋਠਾ, ਮਤਲਬ ਮੋਟਰ ਆਪਣੀ 3 ਕਿੱਲਿਆਂ ਦਾ ਫਸਲ ਹੈ ਬਾਈ। ਫਿਰ ਆਪਾਂ ਨੇ ਕੀ ਸਕੀਮ ਖੇਡੀ, ਆਪਾਂ ਨੇ ਕੀ ਕਰਿਆ, ਮੋਟਰਸਾਈਕਲ ਪੇ ਧਰਿਆ ਕਰਾਂ ਢੋਲੀ, ਭਰੀ ਲਾਈ ਢੂਈ ਪੇ ਬਾਈ, ਮਾਰੀ ਮੋਟਰਸਾਈਕਲ ਕੀ ਕਿੱਕ, ਜਾ ਕੇ ਸਪਰੇਅ ਲੱਗ ਜਾਂਦੇ ਕਰਨ। ਉਸ ਤੋਂ ਬਾਅਦ ਖਾਲੀ ਹੋਈ, ਫੇਰ ਮੋਟਰਸਾਈਕਲ ਕੀ ਕਿੱਕ ਮਾਰੀ, ਫੇਰ ਆਪਦਾ ਯਾ ਸਕੀਮ ਵਰਤੀ ਬਾਈ ਆਪਾਂ ਨੇ, ਕਿਉਂਕਿ ਪਾਣੀ ਬਹੁਤ ਦੂਰ ਦਾ, ਜੇ ਪੈਦਲ ਤੋਂ ਫਿਰ ਕਈ ਗੇੜੇ ਲੱਗਦੇ ਬਾਈ। ਇਹ ਦੇਖੋ। ਧੰਨਵਾਦ ਦੋਸਤੋ।